ਪੰਜਾਬ ਦੇ ਮਿਨਿਸਟਰੀਅਲ ਸਟਾਫ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਨਾ ਕਿ ਹੜਤਾਲ ਤੇ ਬੈਠਣਾ ਚਾਹੀਦਾ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਫਤਿਹਗੜ੍ਹ ਸਾਹਿਬ ਵਿਖੇ ਇੱਕ ਪ੍ਰਾਈਵੇਟ ਸਮਾਗਮ ਵਿੱਚ ਸ਼ਾਮਲ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਹੜਤਾਲ ਕੋਈ ਹੱਲ ਨਹੀਂ ਹੁੰਦਾ, ਸਗੋਂ ਗੱਲਬਾਤ ਹੀ ਅਹਿਮ ਚੀਜ਼ ਹੁੰਦੀ ਹੈ, ਜਿਸ ਨਾਲ ਮਸਲੇ ਹੱਲ ਕੀਤੇ ਜਾ ਸਕਦੇ ਹਨ। ਆਓ ਦੇਖਦੇ ਹਾਂ ਫਤਿਹਗੜ੍ਹ ਸਾਹਿਬ ਤੋਂ ਪ੍ਰਾਈਮ ਟੂਡੇ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਅੱਜ ਸਾਡੇ ਮਿੱਤਰ ਮਲਹੋਤਰਾ ਸਾਹਿਬ ਦੇ ਸੁਪੁੱਤਰ ਜੀ ਨੇ ਆਪਣਾ ਸ਼ੁਭ ਕਾਰੋਬਾਰ ਸ਼ੁਰੂ ਕੀਤਾ ਗਿਆ। ਉਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ, ਕਿਉਂਕਿ ਸਾਡੇ ਪਰਿਵਾਰਕ ਮੈਂਬਰ ਨੇ, ਇਸ ਲਈ ਆਇਆ ਕਿ ਮੇਰੇ ਸਾਡੇ ਸਾਰੇ ਸਾਥੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਰੀਆਂ ਮੁਅੱਜ਼ਜ਼ ਜਿਹੜੀਆਂ ਜਿੰਨੀਆਂ ਵੀ ਸ਼ਖਸੀਅਤਾਂ ਨੇ ਸਾਰੀਆਂ ਅੱਜ ਉਹਨਾਂ ਦੇ ਕਾਰੋਬਾਰ ਸ਼ੁਰੂ ਕਰਨ ਦੇ ਲਈ ਆਏ।
ਸਰ, ਪੰਜਾਬ ਦੇ ਸਾਰੇ ਡੀਸੀ ਆਫਿਸਿਸ ਦੇ ਮੁਲਾਜ਼ਮ ਸਟ੍ਰਾਈਕ ਤੇ ਨੇ, ਕੋਈ ਕੰਮ ਨਹੀਂ ਹੋ ਰਿਹਾ, ਲੋਕੀ ਬਹੁਤ ਤੜਫ ਰਹੇ ਨੇ। ਕੁਝ ਕਰਨ ਜਾ ਰਹੇ ਹੋ EMPLOYEES ਵਾਸਤੇ ਤੇ ਸਟੇਲਮੇਟ ਤੋੜਨ ਵਾਸਤੇ ਕੁਝ ਨਾ ਕੁਝ?
ਬਿਲਕੁਲ ਜੀ, ਅਸੀਂ ਜਿਹੜੀ ਵੀ ਕਿਸੇ ਦੀ ਵੀ ਮੰਗ ਆਉਂਦੀ ਆ ਸਮਾਜ ਦੇ ਵਿੱਚੋਂ, ਅਸੀਂ ਉਹਨਾਂ ਦਾ ਜਿਹੜਾ ਹੈਗਾ ਸਹੀ ਸਮਾਧਾਨ ਕਰਦੇ ਹਾਂ। ਪੁਰਾਣੀਆਂ ਸਰਕਾਰਾਂ ਨੇਗੀਆਂ, ਚਾਹੇ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਹੋਵੇ, ਉਹਨਾਂ ਦੇ ਬਕਾਏ ਨੇ, ਬਹੁਤ ਲੰਬੇ ਅਰਸੇ ਦੇ ਉਹਨਾਂ ਦੇ ਬਕਾਏ ਨੇ। ਔਰ ਉਹਨਾਂ ਨੇ, ਮੈਂ ਸਮਝਦਾ, ਜਿਹੜੀ ਪੰਜਾਬ ਦੀ ਆਰਥਿਕਤਾ ਨੂੰ ਵੀ ਉਹਨੂੰ ਬੁਰੀ ਤਰ੍ਹਾਂ ਉਹਦਾ ਚੀਰਹਰਨ ਕੀਤਾ।
ਪੰਜਾਬ ਦੇ ਸਾਰੇ ਡੀਸੀ ਆਫਿਸਿਸ ਦੇ ਮੁਲਾਜ਼ਮ ਸਟ੍ਰਾਈਕ ਤੇ ਨੇ, ਕੋਈ ਕੰਮ ਨਹੀਂ ਹੋ ਰਿਹਾ, ਲੋਕੀ ਬਹੁਤ ਤੜਫ ਰਹੇ ਨੇ। ਕੁਝ ਕਰਨ ਜਾ ਰਹੇ ਹੋ EMPLOYEES ਵਾਸਤੇ ਤੇ ਸਟੇਲਮੇਟ ਤੋੜਨ ਵਾਸਤੇ ਕੁਝ ਨਾ ਕੁਝ?
ਬਿਲਕੁਲ ਜੀ, ਅਸੀਂ ਜਿਹੜੀ ਵੀ ਕਿਸੇ ਦੀ ਵੀ ਮੰਗ ਆਉਂਦੀ ਆ ਸਮਾਜ ਦੇ ਵਿੱਚੋਂ, ਅਸੀਂ ਉਹਨਾਂ ਦਾ ਜਿਹੜਾ ਹੈਗਾ ਸਹੀ ਸਮਾਧਾਨ ਕਰਦੇ ਹਾਂ। ਪੁਰਾਣੀਆਂ ਸਰਕਾਰਾਂ ਨੇਗੀਆਂ, ਚਾਹੇ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਹੋਵੇ, ਉਹਨਾਂ ਦੇ ਬਕਾਏ ਨੇ, ਬਹੁਤ ਲੰਬੇ ਅਰਸੇ ਦੇ ਉਹਨਾਂ ਦੇ ਬਕਾਏ ਨੇ। ਔਰ ਉਹਨਾਂ ਨੇ, ਮੈਂ ਸਮਝਦਾ, ਜਿਹੜੀ ਪੰਜਾਬ ਦੀ ਆਰਥਿਕਤਾ ਨੂੰ ਵੀ ਉਹਨੂੰ ਬੁਰੀ ਤਰ੍ਹਾਂ ਉਹਦਾ ਚੀਰਹਰਨ ਕੀਤਾ, ਆਰਥਿਕਤਾ ਨੂੰ ਸਹੀ ਤਰੀਕੇ ਨਾਲ ਨਹੀਂ ਸੀਗਾ ਚਲਾਇਆ। ਤਾਂ ਇਹੀ ਕਾਰਨ ਹੈ ਕਿ ਅੱਜ ਉਹਨਾਂ ਦੀ ਜਿਹੜੀ ਲਾਇਬਿਲਿਟੀ ਵਧੀ ਹੈ। ਬਿਲਕੁਲ ਅਸੀਂ ਉਹਨੂੰ ਠੀਕ ਕਰਾਂਗੇ, ਸਾਡੀ ਜ਼ਿੰਮੇਵਾਰੀ ਹੈ, ਅਸੀਂ ਉਹਨੂੰ ਬੜੀ ਜਲਦੀ ਠੀਕ ਕਰਾਂਗੇ।
ਕੋਈ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ EMPLOYEES ਨੂੰ ਕਿ they should come back on the
ਦੇਖੋ, ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਆ ਕੇ ਹਮੇਸ਼ਾ ਗੱਲਬਾਤ ਰਾਹੀਂ ਮਸਲਾ ਹੱਲ ਹੁੰਦਾ ਹੈ, ਤੇ ਗੱਲਬਾਤ ਕਰਨੀ ਚਾਹੀਦੀ ਹੈ ਉਹਨਾਂ ਨੂੰ। ਲੋਕਾਂ ਨੂੰ ਹੈਰਾਨ ਨਹੀਂ ਕਰਨਾ ਚਾਹੀਦੀਆਂ ਉਹਨਾਂ ਨੂੰ, ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ। ਲੋਕ ਸੁਸਾਇਟੀ ਦੇ ਪਰੇਸ਼ਾਨ ਹੁੰਦੇ ਨੇ, ਉਹਨਾਂ ਨੂੰ ਆ ਕੇ ਸਰਕਾਰ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ। ਅਸੀਂ ਤਾਂ ਹਮੇਸ਼ਾ ਹੀ, ਪਹਿਲਾਂ ਮੈਂ ਫਾਈਨਾਂਸ ਮਿਨਿਸਟਰ ਹੋਊਂਗਾ ਪੰਜਾਬ ਦਾ ਜਿਹਨੇ ਹੁਣ ਤੱਕ ਲਗਭਗ 400 ਤੋਂ ਉੱਪਰ ਮੀਟਿੰਗਾਂ ਕੀਤੀਆਂ ਨੇਗੀਆਂ। ਸੋ ਜਿਹੜੀਆਂ ਵੀ ਜਾਇਜ਼ ਮੰਗ ਹੁੰਦੀਆਂ, ਹਮੇਸ਼ਾ ਹੀ ਅਸੀਂ ਉਹ ਪ੍ਰਵਾਨ ਕਰਦੇ ਹਾਂ।
ਸਰ, ਲੇਡੀਜ਼ ਨੂੰ ਜਿਹੜਾ 1000 ਮਿਲਦਾ,
ਦੂਸਰਾ
ਲੇਡੀਜ਼ ਨੂੰ ਜਿਹੜਾ 1000 ਰੁਪਏ ਦੇਣ ਵਾਲਾ ਜਿਹੜਾ ਚੱਲ ਰਿਹਾ ਗਰੰਟੀ, ਉਹ ਕਦੋਂ?
ਦੇਖੋ, ਜਿੰਨੀਆਂ ਸਾਡੀਆਂ ਗਰੰਟੀਆਂ ਨੇਗੀਆਂ ਪੰਜਾਬ ਦੇ ਵਿੱਚ, ਅਸੀਂ ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਉਹ ਪੂਰੀਆਂ ਕਰ ਰਹੇ ਹਾਂ। ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਨੇਗੀਆਂ, ਚਾਹੇ 300 unit free of cost electricity ਦੇਣ ਦੀ ਗਰੰਟੀ ਉਹ ਪੂਰੀ ਕੀਤੀ ਆ, ਚਾਹੇ ਪੰਜਾਬ ਦੇ ਲੋਕਾਂ ਦਾ ਵਾਅਦਾ ਸੀਗਾ ਕਿ ਜੇਕਰ ਸਾਡਾ ਕੋਈ ਸੈਨਿਕ ਭਰਾ ਸਰਹੱਦ ਦੇ ਉੱਤੇ ਸ਼ਹੀਦ ਹੁੰਦਾ ਗਾ ਤਾਂ ਉਹਨੂੰ 1 ਕਰੋੜ ਰੁਪਏ ਦੇਣ ਦੀ ਗਰੰਟੀ ਸੀ, ਉਹ ਅਸੀਂ ਪੂਰੀ ਕੀਤੀ ਹੈ। ਇਸ ਤੋਂ ਬਿਨਾਂ ਹੋਰ ਜਿੰਨੀਆਂ ਵੀ ਗਰੰਟੀਆਂ ਸੀਗੀਆਂ, ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਕਿਸਾਨਾਂ ਦੇ ਲਈ ਗੰਨੇ ਦਾ ਇੱਕ ਇੱਕ ਰੁਪਇਆ, ਸਿੰਗਲ ਸਿੰਗਲ ਪੈਨੀ, ਜਿਹੜੀਆਂ 15-20 ਸਾਲ ਦੇ ਪਈਆਂ ਪੈਂਡਿੰਗ ਸੀ, ਉਹ ਸਾਰੀਆਂ ਅਸੀਂ ਜਿਹੜੀਆਂ ਲਾਇਬਿਲਿਟੀਜ਼ ਪੇ ਕਰ ਚੁੱਕੇ ਹਾਂ। ਸੋ ਜਿੰਨੀਆਂ ਵੀ ਹੋਣਗੀਆਂ, ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਉਹ ਸਾਰੀਆਂ ਪੂਰੀਆਂ ਕਰਾਂਗੇ।
ਇੱਕ ਕਿਸਾਨਾਂ ਮੈਂ ਗੱਲ ਕੀਤੀ ਵੀ ਕਿਸਾਨਾਂ ਲਈ ਅੱਜ 11 ਰੁਪਏ ਵਾਧਾ ਕੀਤਾ, ਲੇਕਿਨ ਕਿਸਾਨ ਸੰਤੁਸ਼ਟ ਨਹੀਂ ਹੈਗੇ ਉਹ 11 ਰੁਪਏ ਵਾਧੇ ਦੇ ਵਿੱਚ।
ਦੇਖੋ, ਅਸੀਂ ਸਾਰਾ ਕੁਝ ਦੇਖ ਕੇ ਜਿਹੜਾ ਇਸ ਸਮੇਂ ਪੰਜਾਬ ਦੇ ਕਿਸਾਨ ਨੂੰ ਗੰਨੇ ਦਾ ਭਾਅ ਭਾਰਤ ਵਿੱਚ ਸਭ ਤੋਂ ਵੱਧ ਆ। ਸੋ ਮੈਂ ਸਮਝਦਾ ਮਾਨ ਸਨਮਾਨ ਕਰਨਾ ਚਾਹੀਦਾ। ਸਰਕਾਰ ਦਾ ਇੱਕ ਇਤਿਹਾਸਕ ਫੈਸਲਾ ਹੈਗਾ। ਇਤਿਹਾਸਕ ਫੈਸਲੇ ਦੇ ਮੁਤਾਬਕ ਸਭ ਤੋਂ ਵੱਧ ਰੇਟ ਪੰਜਾਬ 'ਚ ਪੰਜਾਬ ਦੇ ਕਿਸਾਨ ਨੂੰ ਮਿਲ ਰਹੇ ਨੇ। ਨਾ ਯੂਪੀ ਦੇ ਕਿਸਾਨ ਨੂੰ ਮਿਲ ਰਹੇ ਨੇ, ਨਾ ਮਹਾਰਾਸ਼ਟਰ ਦੇ ਕਿਸਾਨ ਨੂੰ ਮਿਲ ਰਹੇ ਨੇ। ਜਿੱਥੇ ਸਭ ਤੋਂ ਵੱਧ ਗੰਨੇ ਦੀ ਪ੍ਰੋਡਕਸ਼ਨ ਹੁੰਦੀ ਆ, ਉਹਨਾਂ ਸਟੇਟਾਂ ਦੇ ਵਿੱਚ ਕਿਤੇ ਘੱਟ ਰੇਟ ਗੰਨੇ ਦਾ ਸਰਕਾਰਾਂ ਦਿੰਦੀਆਂ ਨੇਗੀਆਂ। ਪਹਿਲੀ ਸਰਕਾਰ ਆ ਜਿਹਨੇ ਸਭ ਤੋਂ ਵੱਧ ਰੇਟ ਜਿਹੜਾ ਪੰਜਾਬ 'ਚ ਦਿੱਤਾ ਗਿਆ। ਹੁਣ ਮੈਂ ਸਮਝਦਾ ਸਭ ਕੇ
ਸ਼ਹੀਦੀ ਜੋੜ ਮੇਲੇ
ਮੈਂ
ਬਲਕਿ ਧੰਨਵਾਦ ਕਰਨਾ ਚਾਹੀਦਾ ਉਹਨਾਂ ਨੂੰ ਇਸ ਗੱਲ ਦੇ ਕਿ ਹਰ ਗੱਲ ਤੇ ਰਿਜ਼ੈਂਟਮੈਂਟ ਨਹੀਂ ਕਰਨੀ ਚਾਹੀਦੀ।
ਸਰ, ਸਾਡੇ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਹਰੇਕ ਸਾਲ ਬਜਟ ਆਉਂਦਾ। ਇਸ ਸਾਲ ਨਾ ਤਾਂ ਸੜਕਾਂ ਦੀ ਕੋਈ ਰਿਪੇਅਰ ਹੋ ਰਹੀ ਹੈ, they are in a very worst condition.
ਮੇਰੇ ਨਾਲ ਐਮਐਲਏ ਸਾਹਿਬ, ਮੈਂ ਦੱਸ ਰਿਹਾ, ਸਾਨੂੰ ਇਹਨਾਂ ਦੀ ਜਿਹੜੀ ਰਿਕੁਐਸਟ ਆਈ ਹੋਈ ਹੈ ਕਿ ਬਿਲਕੁਲ ਉਹ ਅਸੀਂ ਉਹਦੇ ਤੇ ਬੜੀ ਜਲਦੀ ਫੈਸਲਾ ਲੈ ਕੇ ਜੋੜ ਮੇਲੇ ਤੋਂ ਪਹਿਲਾਂ ਸਾਰਾ ਠੀਕ ਕਰਾਂਗੇ।
MLA ਸਾਹਿਬ ਬੈਠੇ ਨੇ ਅੱਜ। ਜਲਦੀ ਰਿਲੀਜ਼ ਕਰੋ ਫੰਡਸ ਤਾਂ।
ਇੱਕ ਕੁੰਵਰ ਵਿਜੇ ਪ੍ਰਤਾਪ ਨੇ ਅੱਜ ਮੁੱਦਾ ਚੁੱਕਿਆ ਜੀ, ਬਹਿਬਲ ਕਲਾਂ ਗੋਲੀकांड ਦਾ ਇਨਸਾਫ ਨਹੀਂ ਮਿਲਿਆ, ਕਹਿੰਦਾ ਸਰਕਾਰ 'ਚ ਹੀ ਮਿਲੇਗਾ ਇਨਸਾਫ।
ਦੇਖੋ, ਪਹਿਲੀ ਸਰਕਾਰ ਆ ਜਿਹਨੇ ਸਾਰੇ ਸਮੇਂ ਰਹਿੰਦੇ ਚਲਾਨ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੇ ਗਏ ਨੇ। ਹੁਣ ਅਦਾਲਤ ਦੀ ਪ੍ਰਕਿਰਿਆ ਕੀ, ਹੁਣ ਅਦਾਲਤ ਦੀ ਪ੍ਰਕਿਰਿਆ ਨੂੰ ਸਰਕਾਰਾਂ ਮੋਨੀਟਰ ਨਹੀਂ ਕਰਦੀਆਂ ਹੁੰਦੀਆਂ। ਅਦਾਲਤ ਦੀ ਪ੍ਰਕਿਰਿਆ ਨੂੰ ਅਦਾਲਤਾਂ ਨੇ ਕਰਨਾ ਹੁੰਦਾ। ਆਨਰੇਬਲ ਹਾਈ ਕੋਰਟ ਬਣੀ ਹੈਗੀ, ਅਸੀਂ ਹਾਈ ਕੋਰਟ 'ਚ ਇੰਟਰਫੀਅਰ ਨਹੀਂ ਕਰ ਸਕਦੇ, ਤੁਸੀਂ ਵੀ ਨਹੀਂ ਕਰ ਸਕਦੇ, ਕੋਈ ਵੀ ਬੰਦਾ ਹਾਈ ਕੋਰਟ ਦੇ ਕੰਮਕਾਰ 'ਚ ਇੰਟਰਫੀਅਰ ਨਹੀਂ ਕਰ ਸਕਦਾ। ਸੋ ਸਾਨੂੰ ਵੇਟ ਕਰਨਾ ਚਾਹੀਦਾ, ਗਵਾਹਾਂ ਨੂੰ ਆਪਣੀ ਗਵਾਹੀ ਦੇਣੀ ਚਾਹੀਦੀ ਆ। ਜਦੋਂ ਗਵਾਹ ਗਵਾਹੀ ਦੇਣਗੇ ਤਾਂ ਹੀ ਜੱਜ ਜਿਹੜਾ ਫੈਸਲਾ ਕਰੂਗਾ। ਜੇ ਕੱਲ੍ਹ ਨੂੰ ਗਵਾਹ ਮੁੱਕਰ ਜਾਂਦੇ ਨੇ, ਗਵਾਹ ਬੈਠ ਜਾਂਦੇ ਨੇ, ਤਾਂ ਫਿਰ ਉਹਦਾ ਫੈਸਲਾ ਕੌਣ ਕਰੂਗਾ? ਸੋ ਸਾਨੂੰ ਸਾਰਿਆਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ ਹੈਗਾ। ਸੋ ਬਿਲਕੁਲ ਅਦਾਲਤ ਦੇ ਵਿੱਚ ਚਲਾਨ ਨੇਗੇ, ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਸਜ਼ਾ, ਸਖਤ ਸਜ਼ਾ ਦਿਵਾਉਣ ਦੇ ਲਈ ਸਰਕਾਰ ਜਿਹੜੀ ਪਾਬੰਦ ਆ। ਪਹਿਲੀ ਸਰਕਾਰ ਆ, 2015 ਚ ਬੇਅਦਬੀ ਹੋਈ ਸੀ, 2 ਸਾਲ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ, ਕਿਸੇ ਦੋਸ਼ੀ ਦੇ ਖਿਲਾਫ ਕਾਰਵਾਈ ਨਹੀਂ ਹੋਈ। 5 ਸਾਲ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਕਿਸੇ ਦੋਸ਼ੀ ਦੇ ਖਿਲਾਫ ਕਾਰਵਾਈ ਨਹੀਂ ਹੋਈ। ਸਾਡੀ ਸਰਕਾਰ ਆਉਂਦੇ ਆ 1.5 ਸਾਲ ਦੇ ਅੰਦਰ ਅੰਦਰ ਦੋਸ਼ੀਆਂ ਦਾ ਚਲਾਨ ਚਾਰਜ ਸ਼ੀਟ ਜਿਹੜੀ ਆ ਉਹ ਮਾਨਯੋਗ ਅਦਾਲਤ 'ਚ ਪੇਸ਼ ਕਰ ਚੁੱਕੇ ਆਂਗੇ। ਸੋ ਸਾਨੂੰ ਮੈਂ ਸਮਝਦਾ ਅਦਾਲਤ ਦੇ ਫੈਸਲੇ ਦੀ ਵੇਟ ਕਰਨੀ।
ਕੱਲ ਇੱਕ ਈਡੀ ਦੀ ਰੇਡ ਪਈ ਹੈ ਜੀ ਧਰਮਸੋਤ ਦੇ ਘਰੇ, ਈਡੀ ਦੀ ਰੇਡ ਪਈ ਹੈ, ਉਹਦੇ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਜਿਨ੍ਹਾਂ ਦੇ ਜਿਹੜਾ ਕੋਈ ਬੰਦਾ ਗਲਤ ਕੰਮ ਕਰੂਗਾ ਤਾਂ ਅਸੀਂ ਉਹਦੇ ਖਿਲਾਫ, ਸਰਕਾਰਾਂ ਜਿਹੜੀਆਂ ਉਹਦੇ ਖਿਲਾਫ ਸਖਤ ਕਾਰਵਾਈ।